ਇੱਕ ਵੀਰ ਦੀ ਮੈਂ ਵੀਡੀਓ ਦੇਖੀ ਸੀਗੀ, ਕਹਿੰਦਾ ਦੋ ਘੰਟੇ ਤੜਕੇ ਕੰਮ ਹੁੰਦਾ ਪਸ਼ੂਆਂ 'ਚ, ਦੋ ਘੰਟੇ ਆਥਣੇ ਕੰਮ ਹੁੰਦਾ। ਜੇ ਤਾਂ ਕਈਆਂ ਵੀਰਾਂ ਨੇ ਫਾਰਮ ਖੋਲ੍ਹਣਾ ਚਾਹੁੰਦੇ ਆ, ਜੇ ਤਾਂ ਉਹ ਵੀਡੀਓ ਵੇਖ ਕੇ ਤੁਸੀਂ ਫਾਰਮ ਖੋਲ੍ਹਣਾ ਚਾਹੁੰਦੇ, ਫਿਰ ਤਾਂ ਵੀਰੇ ਕਦੇ ਨਾ ਖੋਲਿਓ ਜੇ, ਕਿਉਂ ਤੁਹਾਡਾ ਫਾਰਮ ਫੇਲ ਹੋਊਗਾ, ਇਹ 'ਚ ਮੈਂ ਪੱਕਾ ਦੱਸਤਾ। ਠੀਕ ਹੈ ਜੀ, ਕੋਈ ਦੋ ਘੰਟੇ ਨਹੀਂ ਬਾਈ ਜੀ। ਠੀਕ ਹੈ ਜੀ, ਤੜਕੇ ਸਾਢੇ ਤਿੰਨ ਉੱਠੀਦਾ, ਦਸ ਵੱਜ ਜਾਂਦੇ ਘੱਟੋ ਘੱਟ ਜੀ। ਠੀਕ ਹੈ ਜੀ, ਮੁੜ ਕੇ ਫੇਰ ਦੋ ਵਜੇ ਇਹਨਾਂ ਦੇ ਵਿੱਚ ਵੜ ਜਾਈਦਾ, ਸੀਸੇ ਨੂੰ ਥਾਂ ਚਮਕਾਉਣਾ ਪੈਂਦਾ, ਫੇਰ ਕਰਮ ਵਾਲੀਆਂ ਬਾਲਟੀਆਂ ਭਰਦੀਆਂ ਬਾਈ ਇਹ। ਠੀਕ ਆ, ਜੇ ਆਪਾਂ ਕਹਿ ਦਾਂਗੇ ਦੋ ਘੰਟੇ ਤੜਕੇ ਕੰਮ, ਦੋ ਘੰਟੇ ਆਥਣੇ ਕੰਮ, ਵੀਰੇ ਦੋ ਦੋ ਘੰਟਿਆਂ ਨਾਲ ਨਹੀਂ ਵੀ ਪਸ਼ੂ ਪਲਦੇ, ਨਾ ਬਰੀਡਾਂ ਤਿਆਰ ਹੁੰਦੀਆਂ, ਨਾ ਦੁੱਧ ਦਿੰਦੀਆਂ, ਫੇਰ ਤਾਂ ਦਸ ਕਿੱਲੋ ਤੇ ਰਹਿ ਜਾਂਦੀ ਸੱਜਰ। ਠੀਕ ਆ, ਤੇ ਨਹੀਂ ਤਾਂ ਆਪਣੇ ਮਾਲਕ ਦੀ ਕਿਰਪਾ ਨਾਲ ਤੋਕੜਾਂ ਵੀ ਦਸ ਕਿੱਲੋ ਕੱਢ, ਬਾਰਾਂ ਬਾਰਾਂ ਕਿੱਲੋ ਕੱਢੀ ਜਾਂਦੀਆਂ। ਐਵੇਂ ਉਹ ਜਿਹੀਆਂ ਵੀਡੀਓ ਵੇਖ ਕੇ ਕਦੇ ਫਾਰਮ ਨਾ ਖੋਲਿਓ ਜੇ। ਜੇ ਖੋਲਣਾ ਵੀਰੇ, ਪੱਕੀ ਡਿਊਟੀ ਆ, ਰਿਸ਼ਤੇਦਾਰੀਆਂ, ਭੋਗ, ਵਿਆਹ, ਇੱਕ ਚੀਜ਼ ਛੱਡਣੀ ਪੈਂਦੀ ਵੀਰੇ ਜੀ। ਜੇ ਤਾਂ ਜਾਣਾ, ਇਹ ਟਾਈਮ ਦਿੰਦੀਆਂ ਨੌ ਤੋਂ ਲੈ ਕੇ ਦੋ ਵਜੇ ਤੱਕ, ਇੰਨੇ ਸੰਨ ਚ ਘਰੇ ਮੁੜ ਆਓ। ਠੀਕ ਆ, ਤੇ ਫਾਰਮ ਖੋਲ ਲਓ। ਤੇ ਜੇ ਤੁਸੀਂ ਕਹਿ ਦੋਗੇ ਅਸੀਂ ਜਾਵਾਂਗੇ ਆਰਾਮ ਨਾਲ ਤਿਆਰ ਸ਼ਿਆਰ ਹੋ ਕੇ ਰਾਤ ਰਵਾਂਗੇ, ਫੇਰ ਫਾਰਮ ਨਾ ਖੋਲਿਓ ਬਾਈ, ਤੁਹਾਡਾ ਫੇਲ ਹੋਵੇ, ਅੱਜ ਹੋ ਜੂ ਤੇ ਕੱਲ੍ਹ ਨੂੰ ਵੀ ਹੋਊਗਾ। ਠੀਕ ਆ, ਮੈਂ ਉਹ ਵੀਰ ਦੀ ਵੀਡੀਓ ਵੇਖ ਕੇ ਬਹੁਤ ਹੱਸਿਆ, ਕਹਿੰਦਾ ਦੋ ਘੰਟੇ ਤੜਕੇ, ਦੋ ਘੰਟੇ ਆਥਣੇ। ਮੈਂ ਆਪਦੀ ਤੇ ਗੱਲ ਲਾ ਕੇ ਦੱਸਦਾ, ਸਾਢੇ ਤਿੰਨ ਵੀਰੇ ਉੱਠੀਦਾ, ਚਾਰ ਵਜੇ ਵਿੱਚ ਆ ਕੇ ਵੜ ਜਾਈਦਾ, ਚਾਰ ਵਜੇ ਪੱਠੇ ਪਾਉਣ ਲੱਗ ਜਾਂਦੇ ਦੋਨੇ ਮੀਆਂ ਬੀਬੀ। ਠੀਕ ਹੈ ਜੀ, ਪੰਜ ਵਜੇ ਤੋਂ ਪਹਿਲਾਂ ਧਾਰਾਂ ਕੱਢਣ ਲੱਗ ਜਾਂਦੇ ਆ, ਛੇ ਵਜੇ ਨੂੰ ਧਾਰਾਂ ਕੱਢ ਕੇ ਮਸਾਂ ਨਿਬੇੜੀ ਦੀਆਂ। ਠੀਕ ਹੈ ਜੀ, ਅੱਧੀਆਂ ਮਸ਼ੀਨਾਂ ਹਜੇ ਧਾਰਾਂ ਹੀ ਮਸ਼ੀਨ ਨਾਲ ਕੱਢਦੇ, ਅੱਧੀਆਂ ਹੱਥੀਂ ਕੱਢਦੇ ਆ। ਤੇ ਸਾਢੇ ਛੇ ਵਜੇ ਤੋਂ ਪਹਿਲਾਂ ਪਹਿਲਾਂ ਦੁੱਧ ਲੈ ਕੇ ਫਰੀਦਕੋਟ ਨੂੰ ਤੁਰ ਪੈਂਦਾ ਹੁੰਦਾ ਮੈਂ, ਤੇ ਨੌ ਵਜੇ ਲੈ ਕੇ ਦੁੱਧ, ਦੋ ਨੌ ਵਜੇ ਨੂੰ ਦੁੱਧ ਪਾ ਕੇ ਫਰੀਦਕੋਟੋਂ ਫੇਰ ਮੁੜੀਦਾ। ਐਵੇਂ ਵੀਰੇ ਕਿਸੇ ਦੇ ਪਿੱਛੇ ਲੱਗ ਕੇ ਨਾ ਫਾਰਮ ਖੋਲਿਓ ਜੇ। ਜੇ ਖੋਲਣਾ ਆਪਦਾ ਵਿੱਚ ਰਹਿ ਕੇ ਚੌਵੀ ਘੰਟੇ ਵਿੱਚ ਰਹਿਣਾ ਪੈਂਦਾ ਬਾਈ ਇਹਨਾਂ ਦੇ। ਠੀਕ ਹੈ, ਦੁਪਹਿਰੇ ਦੋ ਤਿੰਨ ਘੰਟੇ ਛੁੱਟੀ ਦਿੰਦੀਆਂ, ਉਹ ਵੀ ਵਿੱਚ ਦੀ ਗੇੜਾ ਕੱਢਣਾ ਪੈਂਦਾ ਇਹਨਾਂ ਦੇ, ਵੀ ਕੋਈ ਮੱਝ ਢਿੱਲੀ ਤਾਂ ਨਹੀਂ, ਕੋਈ ਮੱਝ ਝੋਟੀ ਜਾਂ ਕੋਈ ਤਾਰਾਂ ਤਾਂ ਨਹੀਂ ਕਰਦੀ ਕਿ ਬੈਠੇ ਕੋਈ ਬੈਠੇ ਪਸ਼ੂ ਦਾ ਜ਼ਿਆਦਾ ਪਤਾ ਲੱਗਦਾ ਆਪਾਂ ਨੂੰ ਤਾਰਾਂ ਦਾ। ਠੀਕ ਹੈ, ਜੇ ਆਪਾਂ ਬੈਠੀਆਂ ਹੋਣਗੀਆਂ, ਆਪਾਂ ਚਾਰ ਦਿਨ ਵਿੱਚ ਨਾ ਮਰਾ ਵੜਾਂਗੇ, ਪਸ਼ੂ ਬੋਲ ਤਾਰਾਂ ਤੂਰਾਂ ਕਰਕੇ ਹਟ ਜਾਂਦਾ। ਮੁੜ ਕੇ ਆਪਾਂ ਪੁੱਛਦੇ ਰਹਿੰਦੇ ਹਾਂ, ਬਾਈ ਯਾਰ ਸਾਡੀ ਤਾਂ ਮੱਝ ਝੋਟੀ ਨਹੀਂ ਬੋਲੀ ਗੀ। ਠੀਕ ਹੈ, ਨਾ ਝੋਟੀ ਬੋਲੀ, ਨਾ ਮੱਝ ਬੋਲੀ, ਨਾ ਉਹ ਵਿੱਚ ਹੀ ਨਹੀਂ ਵੜਨਾ ਜਦੋਂ ਆਪਾਂ ਉਹਨਾਂ ਦੇ ਆ ਕੇ ਯਾਰ। ਠੀਕ ਹੈ, ਸੀਸੇ ਨੂੰ ਥਾਂ ਚਮਕਾ ਕੇ ਰੱਖਣਾ ਪੈਂਦਾ ਬਾਈ ਜੀ, ਨਵਾ ਕੇ ਦੋ ਟਾਈਮ ਨਵਾਉਣੀਆਂ ਪੈਂਦੀਆਂ, ਪੱਠੇ ਟਾਈਮ ਤੋਂ ਟਾਈਮ ਪਾਉਣੇ ਪੈਂਦੇ, ਪਾਊਡਰ ਟਾਈਮ ਤੋਂ ਟਾਈਮ ਪਾਉਣਾ ਪੈਂਦਾ, ਚਾਰਾਂ ਤਰ੍ਹਾਂ ਦਾ ਪਾਊਡਰ ਪਾਉਣੇ ਆ ਵੀਰੇ, ਇੱਕ ਬੰਦਾ ਸਾਡਾ ਪਾਊਡਰ ਤੇ ਹੀ ਹੁੰਦਾ। ਪੰਦਰਾਂ ਸੋਲਾਂ ਪਸ਼ੂ ਆ। ਠੀਕ ਹੈ ਜੀ, ਸਾਰਾ ਦਿਨ ਵਿੱਚ ਰਹਿੰਦੇ ਆ। ਤੇ ਐਵੇਂ ਨਾ ਵੀਰ ਜੀ, ਆਪਾਂ ਸੱਚੀ ਗੱਲ ਕਹਿੰਦੇ ਆ, ਕਮੈਂਟਾਂ 'ਚ ਦੱਸਣਾ ਜ਼ਰੂਰ ਵੀ ਸੱਚ ਕਿਹਾ ਕਿ ਝੂਠ ਕਿਹਾ, ਤੇ ਲਾਈਕ ਜ਼ਰੂਰ ਕਰਨਾ ਨਾਲ। ਸਤਿ ਸ਼੍ਰੀ ਅਕਾਲ ਜੀ।